ਆ ਜਿਹੜੇ 2 ਪੀਸ ਕੋਟ ਪੈਂਟ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੈਂਦੇ ਹੋ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ, ਤੁਸੀਂ ਮਾਤੂ ਸ਼੍ਰੀ ਦਸਤਾਰ Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, 10-10 ਹਜ਼ਾਰ ਵਾਲਾ 2 ਪੀਸ ਕੋਟ ਪੈਂਟ ਸਿਰਫ 2995 'ਚ, ਉਹ ਵੀ ਸਿਲਾਈ ਕਰਕੇ ਦਵਾਂਗੇ। ਜਿਹੜੇ ਤੁਸੀਂ 15-15 ਹਜ਼ਾਰ, 12-12 ਹਜ਼ਾਰ, 13-13 ਹਜ਼ਾਰ ਰੁਪਏ ਦੇ 3 ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ 3760 'ਚ ਸਿਲਾਈ ਕਰਕੇ ਲੈ ਜਾਓ। ਸਿਲਾਈ ਦੇ ਰੇਟ ਤੋਂ ਵੀ ਸਸਤਾ ਦੇ ਰਹੇ ਹਾਂ, ਕਿਉਂਕਿ ਜੇ ਆਪਾਂ ਸਿਲਾਈ ਦੀ ਗੱਲ ਕਰ ਲਈਏ, ਬਾਜ਼ਾਰ 'ਚ 3-3 ਹਜ਼ਾਰ, 4-4 ਹਜ਼ਾਰ ਰੁਪਏ ਸਿਲਾਈ ਚੱਲਦੀ ਆ। ਅਸੀਂ 2995 2 ਪੀਸ ਕੋਟ ਦੇਣਾ, 3760 ਦੇ ਵਿੱਚ 3 ਪੀਸ ਕੋਟ ਬਣਨਾ।
ਦੇਖੋ ਜੀ, ਰੰਗਾ ਮੇਚੀ ਤੁਹਾਡੇ ਸਾਹਮਣੇ ਆ, ਚਾਹੇ ਲਾਈਟ ਕਲਰ ਬਣਾ ਲਓ, ਚਾਹੇ ਡਾਰਕ ਬਣਾ ਲਓ। ਆਹ ਦੇਖ ਲਓ ਜੀ, ਰੰਗਾ ਮੇਚੀ ਸਾਰੀ ਇਹ 2995 ਤੇ 3760 ਦੀ ਹੋਈ ਆ। ਤੁਸੀਂ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ, ਟੌਪ ਕਲਾਸ ਕੱਪੜਾ ਲਾ ਰਹੇ ਆ ਮਾਰਕੀਟ ਦੇ ਵਿੱਚ। ਇੱਥੇ ਤੁਸੀਂ Hall Bazaar Amritsar ਸਾਹਿਬ ਹੋ, ਜਿੱਥੇ 5-5 ਹਜ਼ਾਰ ਰੁਪਈਆ ਟੇਲਰ ਕੱਲੀ ਸਮਾਈ ਲੈ ਲੈਂਦੇ ਆ। ਆਹ ਕੱਪੜੇ ਦੀ ਕੁਆਲਿਟੀ 2995 2 ਪੀਸ ਤੇ 3760 3 ਪੀਸ ਸਟਿਚ ਕਰਕੇ ਦਵਾਂਗੇ। ਹੁਣ ਤੁਸੀਂ ਉੱਪਰਲੀ ਕੁਆਲਿਟੀ ਵੀ ਦੇਖ ਲਓ, ਜਿੱਦਾਂ ਤੁਸੀਂ ਕੋਈ ਇਟਾਲੀਅਨ ਫੈਬਰਿਕ ਲੈਣੇ ਆ, ਲਗਜ਼ਰੀ ਫੈਬਰਿਕ ਲੈਣੇ ਆ, ਇਹ ਵੀ ਮਾਤੂ ਸ਼੍ਰੀ ਦਸਤਾਰ ਦਾ ਆਪ ਦਾ ਮੈਨੂਫੈਕਚਰ ਕੱਪੜਾ ਵਾ। ਇਹ ਬਾਜ਼ਾਰਾਂ ਦੇ ਵਿੱਚ ਤੁਹਾਨੂੰ 15-20 ਹਜ਼ਾਰ ਤੋਂ ਘੱਟ ਕੋਟ ਪੈਂਟ ਪੈਣਾ ਨਹੀਂ, ਪਰ ਅਸੀਂ 5-7 ਹਜ਼ਾਰ ਤੇ ਸੀ ਕੇ ਦੇ ਦੇਵਾਂਗੇ। ਹੁਣ ਸੀਆਰਾਮ ਦੀ ਗੱਲ ਕਰ ਲਓ, ਚਾਹੇ ਰੇਮੰਡ ਦੀ ਗੱਲ ਕਰ ਲਓ, ਦੇਖੋ ਬ੍ਰਾਂਡਾਂ ਦੇ ਨਾਮ ਤੁਹਾਨੂੰ ਦੱਸ ਕੇ ਤੁਹਾਡੇ ਨਾਲ ਸ਼ਰੇਆਮ ਲੁੱਟ ਕੀਤੀ ਜਾਂਦੀ ਬਾਜ਼ਾਰ ਦੇ ਵਿੱਚ। ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ। ਹਰ ਇੱਕ ਥਾਨ ਦੇ ਉੱਤੇ ਪਰ ਮੀਟਰ ਦੇ ਹਿਸਾਬ ਨਾਲ ਰੇਟ ਲੱਗਿਆ, ਕੋਈ 5000 ਦਾ, ਕੋਈ 7000 ਦਾ, ਕੋਈ 8000 ਦਾ, 10,000 ਦਾ, ਇੰਕਲੂਡਿੰਗ ਸਟਿਚਿੰਗ ਹੈ। ਤੇ ਬਰੀਕ ਲਾਈਨਿੰਗ ਲੈ ਲਓ, ਚਾਹੇ ਚੈੱਕ ਦੇ ਵਿੱਚ ਲੈ ਲਓ, ਚਾਹੇ ਡੋਬੀ ਦੇ ਵਿੱਚ ਲੈ ਲਓ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਹੁਣ ਟੇਲਰਿੰਗ ਦੀ ਗੱਲ ਕਰ ਲੈਂਦੇ ਆ। ਦੇਖੋ, coat pant simple 2 piece 3 piece ਤਾਂ ਸੀਨਾ ਹੀ ਆ। ਹੁਣ ਤੁਸੀਂ ਹੈਂਡ ਵਰਕ ਚੈੱਕ ਕਰ ਲਓ, ਆਹੀ ਇਕੱਲੇ ਹੈਂਡ ਵਰਕ ਦਾ 30 30 40 40 ਹਜ਼ਾਰ ਰੁਪਈਆ ਬਾਜ਼ਾਰਾਂ ਦੇ ਵਿੱਚ ਲੈ ਲੈਂਦੇ ਆ, ਪਰ ਮਾਤੂ ਸ਼੍ਰੀ ਦਸਤਾਰ ਨੇ ਇਹੀ ਗੱਲ ਬਦਲਤੀ ਆ ਵੀ ਹੁਣ ਬਹੁਤ ਹੋ ਚੁੱਕੀ ਤੁਹਾਡੇ ਨਾਲ ਲੁੱਟ। ਇਹ ਕੋਟ ਪੈਂਟ 15-20 ਹਜ਼ਾਰ ਦੇ ਵਿੱਚ ਤਿਆਰ ਕਰਕੇ, ਕੱਪੜਾ ਲਾ ਕੇ, ਸਟਿਚਿੰਗ ਲਾ ਕੇ, ਕਢਾਈ ਵੀ ਕਰਕੇ ਦੇ ਰਹੇ ਆ ਸਰ। ਤੁਸੀਂ
ਸੋ ਇਸ ਵੇਲੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਿਲਾਈ ਦੇ ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਆ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਤੁਸੀਂ ਰੂਬੀਆ 'ਚ ਲੈ ਜਾਓ, ਫੁੱਲ ਬੇਲ 'ਚ ਲੈ ਜਾਓ, ਰੰਗਾਂ ਦੀ ਫੁੱਲ ਗਾਰੰਟੀ ਆ। 3 ਮਹੀਨੇ ਦੇ ਅੰਦਰ ਜੇ ਪੱਗ ਦਾ ਰੰਗ ਫੇਡ ਹੋਵੇ, ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਤੁਸੀਂ ਸਾਡੇ ਕੋਲ ਆਉਣਾ, ਪੱਗਾਂ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ, ਸ਼ਰਟ ਦੇ ਨਾਲ ਮੈਚ ਕਰ ਸਕਦੇ ਆ, ਆਪਣੇ ਕੋਟ ਪੈਂਟ ਨਾਲ ਮੈਚ ਕਰ ਸਕਦੇ ਆ। ਟਾਈ ਦੇ ਵਿੱਚ ਬਹੁਤ ਸਾਰੀ ਕੁਆਲਿਟੀ ਆ।
ਦੇਖੋ ਜੀ, ਕੁੜਤਾ ਪਜਾਮਾ ਵਾਈਟ ਕਲਰ ਦਾ ਗੀਸਾ ਕਾਟਨ 'ਚ, ਮੈਟੀ 'ਚ ਤਾਂ ਹੈਗੇ ਆ, ਪਰ ਸਾਡੇ ਕੋਲ ਇੰਟਰਨੈਸ਼ਨਲ ਬ੍ਰਾਂਡ ਵੀ ਆ ਗਿਆ। ਚੱਕੋ ਜੀ, ਦੁਬਈ ਦਾ ਕੁੜਤਾ ਪਜਾਮਾ ਸਭ ਤੋਂ ਵੱਧ ਫੇਮਸ ਇਸ ਵਕਤ ਪੰਜਾਬ ਦੇ ਵਿੱਚ, 3000 ਰੁਪਏ ਤੋਂ ਘੱਟ ਨਹੀਂ ਮਿਲਦਾ। ਅਸੀਂ 1150 ਰੁਪਏ ਦੇ ਵਿੱਚ ਕੱਪੜਾ ਦੇਣਾ ਵਾ। ਚਾਹੇ ਤੁਸੀਂ ਪੇਪਰ ਕਾਟਨ ਦੇ ਵਿੱਚ ਫੈਬਰਿਕ ਲੈਣਾ, ਚਾਹੇ ਗੀਜ਼ਾ ਕਾਟਨ 'ਚ ਲੈਣਾ, ਚਾਹੇ ਮੈਟੀ ਦੇ ਵਿੱਚ ਲੈਣਾ, ਵਾਈਟ ਕਲਰ ਦੇ ਵਿੱਚ ਸਾਡੇ ਕੋਲ 30 ਤੋਂ 40 ਤਰ੍ਹਾਂ ਦੀਆਂ ਵੈਰਾਈਟੀਆਂ ਤੁਸੀਂ ਚੈੱਕ ਕਰ ਸਕਦੇ ਹੋ। ਰੇਮੰਡ, ਸੀਆਰਾਮ ਬ੍ਰਾਂਡ ਸਾਰੇ ਹੈਗੇ ਆ, ਪਰ ਅਸੀਂ ਲੋਕਾਂ ਨੂੰ ਇਹ ਨਹੀਂ ਕਹਿੰਦੇ ਵੀ ਬ੍ਰਾਂਡ ਲੈ ਲਓ ਵਧੀਆ ਤੇ ਦੂਜਾ ਲੈ ਲਓ ਘਟੀਆ, ਕਿਉਂਕਿ ਅਸੀਂ ਆਪ ਵੀ ਕੱਪੜਾ ਤਿਆਰ ਕਰਦੇ ਹਾਂ। ਮਾਤੂ ਸ਼੍ਰੀ ਦਸਤਾਰ ਦੀ ਆਪਦੀ ਮੈਨੂਫੈਕਚਰਿੰਗ ਹੈ ਫੈਬਰਿਕ ਦੀ। ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਕਲਰ ਕੁੜਤੇ ਪਜਾਮੇ ਆ ਗੀਜ਼ਾ ਫੀਲ ਦੇ, 700 ਰੁਪਏ ਦਾ ਕੱਪੜਾ। ਹਾਂਜੀ, ਵੱਡੇ ਪਣੇ ਦਾ ਕੁੜਤਾ ਪਜਾਮਾ 700 ਰੁਪਏ ਦਾ। ਬਾਜ਼ਾਰਾਂ 'ਚੋਂ ਲੀਜੀ ਬੀਜੀ ਤੁਹਾਨੂੰ 700 ਰੁਪਏ ਦਾ ਕੁੜਤਾ ਪਜਾਮਾ ਮਿਲ ਜੂਗਾ।
ਪਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 1500 1700 ਤੋਂ ਸ਼ੁਰੂ ਹੁੰਦਾ, ਪਰ ਅਸੀਂ 700 ਤੋਂ ਦੇ ਦਾਂਗੇ ਜੀ।
ਸੋ ਵਾਈਟ ਰੰਗ ਦੇ ਵਿੱਚ ਬਹੁਤ ਸਾਰੀਆਂ ਸਾਡੇ ਕੋਲ ਕੁਆਲਿਟੀਆਂ, ਤੁਸੀਂ ਵੱਖੋ ਵੱਖਰੇ ਤਰ੍ਹਾਂ ਦਾ। ਵੈਸੇ ਸਾਡੇ ਕੋਲ 250-300 ਸ਼ੁਰੂ ਹੋ ਜਾਂਦਾ, ਤੁਸੀਂ 700 ਰੁਪਏ, 800 ਰੁਪਏ, 1000, 1200, 1500, 1500 ਰੁਪਏ ਦਾ ਟੌਪ ਦਾ ਕੁੜਤਾ ਪਜਾਮਾ ਉਹ ਦੇਣਾ ਜਿਹੜਾ ਬਾਜ਼ਾਰ ਤੁਸੀਂ 4-4000, 4200, 4500 ਲੈਂਦੇ ਹੋ।
ਕੋਈ ਸ਼ਰਟਾਂ ਦੇ ਵਿੱਚ ਸਾਡੇ ਕੋਲ 300 350 ਸ਼ੁਰੂ ਹੋ ਜਾਂਦੀ ਆ, 500, 700, 1000, 1500 ਰੁਪਏ ਤੱਕ ਸਾਡੇ ਕੋਲ ਵੈਰਾਈਟੀ ਹੈਗੀ ਹੈ। ਕੁੜਤਾ ਪਜਾਮਾ ਸਾਡੇ ਕੋਲ 700 ਤੋਂ ਲੈ ਕੇ 5000 ਤੱਕ ਦਾ ਕੁੜਤਾ ਪਜਾਮਾ ਪਿਆ। ਜੇ ਸਾਡੇ ਰੇਟ ਘੱਟ ਹੈ, ਕਿਤੇ ਦਿਮਾਗ ਦੇ ਵਿੱਚ ਵਹਿਮ ਨਾ ਰੱਖਿਓ ਵੀ ਕੁਆਲਿਟੀ ਮਾੜੀ ਹੋਊਗੀ, ਸਟਿਚਿੰਗ ਮਾੜੀ ਹੋਊਗੀ। ਹਰ ਇੱਕ ਚੀਜ਼ ਦਾ ਫੁੱਲ ਫਾਇਦਾ ਕਰਕੇ ਭੇਜਾਂਗੇ। Hall Bazaar Amritsar ਦੇ ਵਿੱਚ ਆ ਜਾਓ, ਜਿੱਥੇ ਵੈਰਾਈਟੀ ਵਧੀਆ, ਕੱਪੜਾ ਵੀ ਬਹੁਤ ਵਧੀਆ।
ਸੋ ਨੰਬਰ ਸਕਰੀਨ ਤੇ ਆ, ਐਡਰੈਸ ਸਕਰੀਨ ਤੇ ਹੈਗਾ, ਛੇਤੀ ਆ ਜਾਓ, ਵੱਡੇ ਫਾਇਦੇ ਹੋਣਗੇ। ਕੈਮਰਾਮੈਨ ਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ Amritsar ਸਾਹਿਬ।